ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਸਾਥੀ ਤੁਹਾਡੇ ਸਾਹਮਣੇ ਜੰਗ ਪਿਪਲੀ ਸਾਹਿਬ ਜੀ ਦਾ ਇਤਿਹਾਸ ਉਹ ਇੰਜ ਬਿਆਨ ਕਰਦੇ ਨੇ।
ਦੋਹਾਂ ਪਾਸੇ ਜਦੋਂ ਹੋ ਗਈਆਂ ਤਿਆਰੀਆਂ, ਚੋਟਾਂ ਧੌਂਸਿਆਂ ਤੇ ਕਾੜ ਕਾੜ ਮਾਰੀਆਂ, ਪੰਥ ਖਾਲਸੇ ਨੇ ਕਰ ਹੋਸ਼ਿਆਰੀਆਂ, ਵਿੱਚ ਤੀਰ ਤਲਵਾਰਾਂ ਵੈਰੀ ਨੂੰ ਪਰੋ ਲਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਜੱਸਾ ਸਿੰਘ ਤੇ ਚੜਤ ਸਿੰਘ ਸੂਰਮੇ, ਕਹਿੰਦੇ ਵੈਰੀ ਦੇ ਬਣਾਓ ਕੁੱਟ ਚੂਰਮੇ, ਜਿਹੜੇ ਫਿਰਦੇ ਨੇ ਕਾਬਲੀ ਗਰੂਰ ਮੇ, ਲੇਖਾ ਜੋਖਾ ਹੁਣ ਹੋ ਜਾਏ ਹਿਸਾਬ ਸਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ।
ਹੋ ਵਧ ਵਧ ਸਿੰਘ ਕਰਦੇ ਨੇ ਵਾਰ ਨੂੰ, ਵਧ ਵਧ ਸਿੰਘ ਕਰਦੇ ਨੇ ਵਾਰ ਨੂੰ, ਕਹਿੰਦੇ ਦੱਸਣਾ ਹੈ ਅੱਜ ਇਸ ਸੰਸਾਰ ਨੂੰ, ਕਿਵੇਂ ਜੰਗ 'ਚ ਚਲਾਉਣਾ ਤਲਵਾਰ ਨੂੰ। ਟੋਟੇ ਟੋਟੇ ਹੋ ਕੇ ਡਿੱਗਾ ਜੋ ਵੀ ਨਾਲ ਛੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਉਹ ਚਾੜ ਤੰਦੀ ਉੱਤੇ ਤੀਰ ਕੋਈ ਛੱਡਦਾ, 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 ਚਾੜ ਤੰਦੀ ਉੱਤੇ ਤੀਰ ਕੋਈ ਛੱਡਦਾ, ਸੁੱਤੇ ਸੈਂਕੜੇ ਸਰੀਰਾਂ ਵਿੱਚੋਂ ਕੱਢਦਾ, ਕੋਈ ਨੇਜਿਆਂ ਨਾ ਛਾਤੀ ਵਿੱਚ ਗੱਡਦਾ, ਬਾਣ ਚੱਲੂ ਦਰਿਆ ਲਹੂ ਮੈਂ ਜਗਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ।
ਜਿਹੜੇ ਅਹਿਮਦਾਂ ਨੂੰ ਬਹੁਤ ਵੱਡਾ ਕਹਿੰਦੇ ਸੀ, ਅੱਗੇ ਖਾਲਸੇ ਦੇ ਫਿਰਦੇ ਤਾਂ ਰਹਿੰਦੇ ਸੀ, ਹਾਂ ਇੱਕ ਵਾਰ ਨਾਲ ਵੀਹ ਵੀਹ ਡਿੱਗ ਪੈਂਦੇ ਸੀ, ਟਾਣਾ ਜ਼ਾਲਮਾਂ ਦਾ ਹੱਥ ਜ਼ਿੰਦਗੀ ਤੋਂ ਧੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਉਹ ਲੈ ਕੇ ਸੂਬਾ ਤੋਂ ਸੀ ਸ਼ਾਮਾਂ ਇੰਜ ਪੈ ਗਈਆਂ, ਪੈ ਗਈਆਂ, ਪੈ ਗਈਆਂ, ਲੈ ਕੇ ਸੂਬਾ ਤੋਂ ਸੀ ਸ਼ਾਮਾਂ ਇੰਜ ਪੈ ਗਈਆਂ, ਨਾਲ ਨਦੀਆਂ ਸੀ ਵਹਿ ਗਈਆਂ, ਜਾਨਾਂ ਕੀਮਤੀ ਕੀ ਲੋਥਾਂ ਬਣ ਢਹਿ ਗਈਆਂ, ਉੱਚਾ ਸੁੱਚਾ ਕਿਰਦਾਰ ਹੈ ਸੀ ਦਸ ਤਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ,
ਨਦੀਆਂ ਜੋ ਵਹਿ ਗਈਆਂ, ਲਾਇਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ, ਲਾਇਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ।
ਕਾਰੇ ਦਾ ਬਦਲਾ ਸਿੰਘਾਂ ਨੇ ਕੱਲੂ
ਜਦੋਂ ਜ਼ਕਰੀਆ ਖਾਨ ਨੇ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਦੀ ਪਾਬੰਦੀ ਲਗਾਈ ਸੀ, ਤਾਂ ਉਹਨਾਂ ਨੂੰ ਰਸਤੇ ਵਿੱਚ ਦੋ ਮੁਗਲ ਸਿਪਾਹੀ ਦਿਖੇ, ਤਾਂ ਮੁਗਲ ਸਿਪਾਹੀਆਂ ਨੂੰ ਦੇਖ ਕੇ ਉਹ ਰਸਤੇ ਵਿੱਚ ਲੁਕ ਗਏ। ਤਾਂ ਰ- ਜਦੋਂ ਮੁਗਲ ਸਿਪਾਹੀਆਂ ਦੀ ਆਵਾਜ਼ ਕੰਨ ਉਹਨਾਂ ਦੇ ਕੰਨਾਂ ਵਿੱਚ ਪਈ, ਤਾਂ ਇੱਕ ਸਿਪਾਹੀ ਨੇ ਆਖਿਆ ਕਿ ਮੈਨੂੰ ਸਿੰਘ ਲੱਗਦੇ ਨੇ, ਤਾਂ ਦੂਜੇ ਸਿਪਾਹੀ ਨੇ ਆਖਿਆ ਕਿ ਇੱਥੇ ਸਿੰਘ ਨਹੀਂ ਹੋ ਸਕਦੇ, ਕੋਈ ਜਾਨਵਰ ਹੋਣਾ ਏ। ਤਾਂ ਬਾਬਾ ਬੋਤਾ ਸਿੰਘ ਨੇ ਆਖਿਆ ਕਿ ਜੇ ਸਿੰਘ ਹੁੰਦੇ ਤਾਂ ਡਰ ਕੇ ਲੁਕਦੇ ਨਹੀਂ, ਅੱਗੇ ਸਾਹਮਣਾ ਕਰਦੇ। ਇੰਨੀ ਆਵਾਜ਼ ਬਾਬਾ ਗਰਜਾ ਸਿੰਘ ਤੇ ਬਾਬਾ ਗਰਜਾ ਬੋਤਾ ਸਿੰਘ ਦੇ ਕੰਨਾਂ ਵਿੱਚ ਪਈ। ਉਸ ਤੋਂ ਬਾਅਦ ਜਿਵੇਂ ਗਰਜਾ ਸਿੰਘ ਨਾਲ ਬਾਬਾ ਬੋਤਾ ਸਿੰਘ ਨੇ ਵਾਰਤਾਲਾਪ ਕੀਤਾ, ਉਸ ਵੇਲ ਦੀ ਸੀਨ ਰੁੜਕਾ ਕਲਾਂ ਵਾਲਾ ਕਵੀਸ਼ਰੀ ਜਥਾ ਇਉਂ ਬੇਨਤੀ ਕਰਦਾ ਹੈ।
ਹੋ ਟੰਬੇ ਵੱਢ ਲੈ ਜੰਡਾਂ ਦੇ ਨਾਲੋਂ ਚੰਗੇ ਜੀ, ਵੀਰ ਰਸ ਚ ਤੁਰੇ ਦੋਵੇਂ ਰੰਗੇ ਜੀ, ਵੇਖ ਸ਼ਮਾ ਵੱਲ ਹੱਸਦੇ ਪਤੰਗੇ ਜੀ, ਕਿ ਜ਼ਿੰਦਗੀ ਕਮਾ ਚੱਲੀਏ। ਹੋ ਗਰਜਾ ਸਿੰਘਾ ਜੇ ਸਿੰਘਾ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ। ਬਹੁਤਾ ਸਿੰਘਾ
ਜੋਸ਼ ਆ ਜੋਸ਼ ਆ ਗਿਆ ਹੈ ਸੂਰਮੇ ਨਿਹੰਗਾਂ ਨੂੰ, ਸ਼ਾਮਾਂ ਵੇਖ ਖੁਸ਼ੀ ਚੜ੍ਹ ਗਈ ਪਤੰਗਾਂ ਨੂੰ। ਲਿਖੇ ਕਵੀ ਜਰਨੈਲ ਬਾਰਾ ਸਿੰਘਾਂ ਨੂੰ, ਜਿਨ੍ਹਾਂ ਨੇ ਇਤਿਹਾਸ ਪੁੱਛਣੇ। ਉਹ ਗਰਜਾ ਸਿੰਘਾ ਜੇ ਸਿੰਘਾ ਜੇ ਜਿਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਹੋ ਬੋਲੀ ਰਾਹੀ ਦੀ ਕਲੇਜੇ ਗਲ ਲੱਗ ਗਈ, ਜਿਵੇਂ ਪੈ ਗਈ ਬਰੂਦ ਉੱਤੇ ਅੱਗ ਜੀ, ਤਾਨੇ ਮਾਰਦਾ ਆ ਸਾਨੂੰ ਸਾਰਾ ਜੱਗ ਜੀ, ਜ਼ਿੰਦਗੀ ਕਮਾ ਚੱਲੀਏ। ਹੋ ਗਰਜਾ ਸਿੰਘਾ ਜੇ ਸਿੰਘਾ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਆ ਚੱਲੀਏ।
ਹੋ ਬਹੁਤਾ ਸਿੰਘਾ ਭਾਈ ਗੱਲ ਤੇਰੀ ਠੀਕ ਹੈ, ਮੌਤ ਵਾਲੇ ਸ਼ਾਹ ਜੋ ਸਾਨਣੀ ਉਡੀਕ ਹੈ।
ਮੌਤ ਆਲੇ ਸਾਜੋ ਸਾਡਣੀ ਉਡੀਕ ਹੈ, ਸਮਾਂ ਆਣ ਪੁੱਜਾ ਸਾਡੀ ਜੋ ਲਜੀਕ ਹੈ ਕਿ ਖਾਲਸੇ ਮੈਦਾਨ ਬੁੱਕਣੇ।
ਨੀ
ਉਹ ਦੱਸ ਚੱਲੀਏ ਚੱਲੀਏ ਜੇ ਕਰੀਏ ਖਾਨ ਕੋ, ਸਿੰਘ ਨੀ ਮਕਾਇਆ ਮੁੱਕਣੇ, ਸਿੰਘ ਨੀ ਮਕਾਇਆ ਮੁੱਕਣੇ।
ਹੋ ਸ਼ਹੀਦੀ ਪੰਜਵੇਂ ਗੁਰਾਂ ਨੇ ਜਦੋਂ ਪਾਈ ਸੀ, ਅੱਤ ਮੁਗਲਾਂ ਨੇ ਉਦੋਂ ਬੜੀ ਚਾਈ ਸੀ, ਛੇਵੇਂ ਪਾਤਸ਼ਾਹ ਨੇ ਤੇਗ ਵੀ ਉਠਾਈ ਸੀ, ਕਿ ਜ਼ਿੰਦਗੀ ਕਮਾ ਚੱਲੀਏ। ਹੋ ਗਰਜਾ ਸਿੰਘਾ ਜੇ ਸਿੰਘਾ ਜੇ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ।
ਉਹ ਬਾਜਾ ਵਾਲੇ ਨੇ ਬਨਸ ਸਾਰਾ ਵਾਰਿਆ, ਜਦੋਂ ਨਿੱਕਿਆਂ ਨੂੰ ਨੀਹਾਂ 'ਚ ਖਲਾਰਿਆ, ਉਹਨਾਂ ਜ਼ਾਲਮਾਂ ਨੂੰ ਇਸ ਤਰ੍ਹਾਂ ਵੰਗਾਰਿਆ ਕਿ ਸਿੰਘ ਨੀ ਝੁਕਾਇਆ ਚੁੱਕਣੇ।
ਇਸ ਤਰ੍ਹਾਂ ਵੰਗਾਰਿਆ ਕਿ ਸਿੰਘ ਨੀ ਝੁਕਾਇਆ ਝੁਕਣੇ,
ਦੱਸ ਚੱਲੀਏ ਚੱਲੀਏ ਜੇ ਕਰੀਏ ਖਾਨ ਕੋ, ਸਿੰਘ ਨੀ ਮਕਾਇਆ ਮੁੱਕਣੇ, ਸਿੰਘ ਨੀ ਮਕਾਇਆ ਮੁੱਕਣੇ।
ਸਿੰਘ ਨੀ ਮਕਾਇਆ ਮੁੱਕਣੇ, ਸਿੰਘ ਨੀ ਮਕਾਇਆ ਮੁੱਕਣੇ।
ਬੋਲੇ
ਸਤਿ ਸ਼੍ਰੀ ਅਕਾਲ।
ਜੈਕਾਰਾ ਲਾ ਦੇ ਦੂਸਰੇ ਰੰਗਾਂ ਵਾਲਾ, ਜੈਕਾਰਾ ਲਾ ਕੇ ਦੇ।
ਗੁਰਦਾ ਛੁੱਟਾ ਤੇਰਾ, ਗੁਰਦਾ ਛੁੱਟਾ ਤੇਰਾ ਹੱਥ ਨੂੰ ਰੋਂਦਾ ਪਿਆ ਜਗਤ ਨੂੰ, ਗੁਰੂ ਘਰ ਦੇ ਦੁਖੀਆਂ ਨਿੰਦਕਾ ਮਾਰੇ ਜਾਏਗਾ, ਤਕੜਾ ਹੋ ਜਾ। ਬਾਰਾਂ ਬਾਰਾਂ ਕੋਹ ਦੀ ਚੋਜ, ਚੌਵੀ ਚੌਵੀ ਕੋਹ ਦਾ ਪੜਾ ਗਿਆ, ਛਿਆਨਵੇਂ ਕਰੋੜੀ ਚੜ ਕੇ ਲੈ ਜੂ ਲੁੱਚੇ ਲੰਡੇ ਫੜ ਕੇ। ਦੋ ਦਿਨ ਕੱਟਣੇ ਕੱਟ ਲਾ ਤੂੜੀ ਵਾਲੇ ਅੰਦਰ ਵੜ ਕੇ, ਖਾਲਸਾ ਮਚੇ ਲੰਡੀ ਪੁੱਛੀ ਭੱਜਾ ਭੱਜ ਭੱਜ ਕੰਧਾਂ ਵਿੱਚ ਵੱਜੇ। ਤੇਗਾ ਤੇ ਗਰ ਧਨੀ ਮੁਰਸ਼ਦ ਦੇ ਬਲੀ ਕਲਮ ਦੇ ਲਖਾਰੀ ਸਲਾਬ ਦੇ ਸ਼ਿਕਾਰੀ ਅੰਮ੍ਰਿਤ ਦੇ ਦਾਤੇ ਪੰਥ ਦੇ ਵਧਾਤੇ ਨੀਲੇ ਦੇ ਸ਼ਾਹ ਸਵਾਰ ਚਿੱਟਿਆਂ ਬਾਜਾਂ ਵਾਲੇ ਅਕਾਲੀ ਪਿਤਾ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜੋ ਦਿੱਤਾ ਸਾਨੂੰ ਭਾਗ ਜੋ ਆਇਆ ਮਹਾਕਾਲ ਦੀ ਸ਼ਰਨ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।